ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਤੁਸੀਂ ਸਾਰੇ? ਆਸ ਕਰਦੇ ਹਾਂ ਠੀਕ ਹੋਵੋਗੇ। ਹਾਂਜੀ, ਆ ਜਾਓ ਜੀ, ਅੱਜ ਦੀ ਸੈਰ ਸ਼ੁਰੂ ਕਰਦੇ ਹਾਂ।
ਉਹ ਕੁਆਂਟ ਦੇਖਦਾ ਕੇਲਾ ਕਲਰ ਦਾ।
ਵਧੀਆ ਹਵਾ ਚੱਲਦੀ ਆ।
ਕੁਆਂਟ ਦੇਖਦਾ ਕੇਲਾ ਕਲਰ ਦਾ, ਕੁਆਂਟ ਦਾ ਉਹ ਉੱਪਰ ਲੱਗੇ।
ਹਾਂਜੀ,
ਉਹ ਕੁਆਂਟ ਦਾ ਕਲਰ ਦੇਖਦਾ ਦਾਦੀ। ਉਹ ਉਹ
ਕਿਹੜੇ ਕਰੰਟ ਦਾ? ਬਿਜਲੀ ਦੀਆਂ ਤਾਰਾਂ ਦਾ।
ਨਹੀਂ, ਮੈਂ ਕੁਆਂਟ ਵਾਲ ਦੇਖਦਾ ਮੈਂ। ਉਹ ਕਲਰ ਕਲਰ ਦੇਖਦਾ ਕਲਰ। ਡੈਡੀ, ਉਹ ਦੇਖ ਦੇਖ ਦੇਖ। ਕਿਹੜੀ ਜੈਕਟ ਲੈ ਕੇ ਆਈ?
ਮੇਰੀ ਆ।
ਵੱਡੀ ਆ।
ਹਮ।
ਥੋੜੀ ਨਾ ਛੋਟੀ ਹੋਏ ਮੇਰੀ।
ਚੱਲ ਪੁੱਤ,
ਗਰਮੀ ਲੱਗੀ ਜਾਂਦੀ।
ਆ ਜਾ। ਸਾਈਕਲ ਨਾ ਲੈ ਕੇ ਆਉਣਾ, ਕਰਨਾ ਸੀ।
ਨਹੀਂ, ਗਰਮੀ ਨਾ ਜ਼ਿਆਦਾ ਆ ਗਈ, ਗਰਮੀ ਟੋਰਨਾ ਗਰਮੀ ਆ।
ਆ ਜਾ। ਚੱਲ ਕੋਈ ਲੱਗ। ਅੱਜ ਤਾਂ ਅੱਜ ਤਾਂ ਹਵਾ ਚੱਲਦੀ ਵਧੀਆ, ਕੱਲ ਸੀ ਗਰਮੀ।
ਹੁਣ ਹੁਣ ਹਵਾ, ਹੁਣ ਠੰਡ, ਹਵਾ ਠੰਡ। ਬਿੰਦਰ ਸਾਹ ਪੀ ਹੋ ਜਾ ਸਾਹ। ਬਾਹਰ ਬਾਹਰ।
ਪਹਾੜ, ਹਾਂਜੀ, ਪਿੱਛੇ ਪਹਾੜ।
ਉਹ ਸੀ ਚਿੱਟਾ ਬਲੂ।
ਤੇ ਕਦੇ ਗਏ ਨਹੀਂ ਗਏ ਨੀ ਉੱਤੇ ਕਦੇ ਪਹਾੜ ਕੋਲ? ਇੱਡਾ ਵੱਡਾ ਕਿੱਡਾ ਕਿੱਡਾ ਸਾਰਾ ਹਨਾ?
ਪਹਾੜ ਕਹੀਦਾ ਪੁੱਤ, ਪਹਾੜ।
ਹੈਂ?
ਤੂੰ ਪਹਾੜ, ਤੂੰ ਪਹਾੜ ਕਹਿੰਦਾ ਕਈ ਵਾਰ।
ਪਹਾੜੀ ਕਹਿੰਦਾ। ਪੱਟਾ ਨਹੀਂ ਬਣਾਉਣਾ।
ਕੋਈ ਗੱਲ ਨਹੀਂ ਪੁੱਤ, ਤੂੰ ਛੋਟਾ ਅਜੇ।
ਵੱਡਾ ਹੋ ਕੇ ਪੱਟਾ,
ਤੈਨੂੰ ਦੱਸਣਾ ਫਿਰ ਮੰਮੀ ਡੈਡੀ ਨੇ ਹੀ ਦੱਸਣਾ।
ਕਿੱਦਾਂ ਕਰਦੇ ਪਹਾੜ?
ਵੱਡਾ ਹੋ ਕੇ ਪੱਟਾ ਲੱਗੂ।
ਕੋਈ ਗੱਲ ਨਹੀਂ ਪੁੱਤ, ਹੁਣ ਤੂੰ ਸੋਹਣਾ ਕਹਿ ਦੇਣਾ।
ਬਹੁਤ ਨਾ ਕਹਿਣਾ ਚਾਹ ਅੱਗੇ ਕਿੱਦਾਂ
ਤੂੰ ਤਾਂ ਪੰਜਾਬੀ ਫੱਟੇ ਚੱਕੀ ਜਾਂਦਾ, ਬਹੁਤ ਸੋਹਣੀ ਬੋਲਦਾ।
ਕੱਲਾ ਨਾ ਜਾ ਕੇ ਨਾਲ ਜਾਈਏ ਤਾਂ ਵੇਟ ਕਰ ਲਈ ਤਾਂ ਪੁੱਤ। ਰੋਡ ਕ੍ਰਾਸ ਇਕੱਠੇ ਕਰਾਂਗੇ।
ਦੇਖ ਲੈ, ਮੈਂ ਬ੍ਰੇਕ ਲਾ ਲਈ ਨਾ।
ਹੂੰ
ਕਿੱਦਾਂ ਲਾਈ ਦੀ ਅੱਜ ਅੱਜ ਦਾ ਬੱਚਾ
ਆਂ ਬ੍ਰੇਕ ਆ।
ਚੱਲ ਲਾ ਕੇ ਦਿਖਾ ਬ੍ਰੇਕ ਤੇਜ਼। ਜਾ ਗੋ, ਚੱਲ ਲਾ ਬ੍ਰੇਕ। Very good, yes.
ਸ਼ਾਬਾਸ਼।
ਦਾਦੀ ਜੀ, ਤੁਹਾਨੂੰ ਸਾਈਕਲ ਚਲਾਉਣੀ ਆਉਂਦੀ?
ਹਾਂਜੀ, ਸਾਈਕਲ ਵੀ ਆਉਂਦੀ, ਮੋਟਰਸਾਈਕਲ ਵੀ ਆਉਂਦਾ।
ਫਿਰ ਫਿਰ ਚਲਾਉਣਾ ਨਹੀਂ ਤੂੰ?
ਜਹਾਜ਼ ਵੀ ਜਹਾਜ਼ ਵੀ ਆਉਂਦਾ।
ਡੈਡੀ ਨੇ ਤਾਂ ਬਹੁਤ ਕੁਝ ਚਲਾਇਆ ਹੋਇਆ, ਜਹਾਜ਼, ਹੈਲੀਕਾਪਟਰ,
ਮੈਂ ਸਾਈਕਲ ਹੀ ਚਲਾਉਣਾ, ਮੈਂ ਸਾਈਕਲ ਚਲਾਉਣਾ।
ਬੋਟ।
ਦੇਖ ਲੱਗੀ ਨਾ ਆ ਹੌਲੀ ਹੌਲੀ।
ਕਿੰਨਾ ਸੋਹਣਾ ਦੇਣਾ ਉੱਪਰ ਤੇ ਨੀਲਾ ਨੀਲਾ।
ਡੈਡੀ ਕਿੱਥੇ?
ਗੱਡੀ ਕਿੰਨੀ ਖਰਾਬ ਹੈ ਨਾ ਪਟਾਕੇ ਦੇ।
ਦਾਦੀ ਆਪ ਹੀ ਨਹੀਂ ਚਲਾਉਂਦੀ।
ਚਲਾ ਲਾ ਸ਼ੇਰ ਪੁੱਤਾਂ ਤੂੰ ਤੋਂ
ਆਜੋ ਕਾਕਾ ਜੀ,
ਮੈਂ ਤਾਂ ਉੱਤੇ
ਤਗੜਾ ਏ, ਸਟਰੋਂਗ ਬॉय ਆ।
ਆਜੋ ਪੁੱਤ।
ਚੜਦੀ ਨਹੀਂ ਹੈ।
ਚੱਲ ਜਾਣੀ, ਚੱਲ ਜਾਣੀ, ਜ਼ੋਰ ਲਾ।
ਗੋਈ ਨਹੀਂ ਗੋਡਿਆਂ ਦਾ ਦੁਖੀ ਦਾ।
ਗੋਡੇ ਤੈਨੂੰ ਕੀ ਹੋ ਗਿਆ?
ਬੈ ਬੈਠ ਜਾ ਮੈਂ ਤਾਂ ਕਰਕੇ ਬੈਠ ਰਾਂਗੀ ਹੈ।
ਕੱਲ ਜੰਮਿਆ ਤੂੰ। ਚੱਲ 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 ਚੱਲ, ਲਾ ਜ਼ੋਰ, ਚੱਲ ਭੱਜੀਏ ਹੌਲੀ ਹੌਲੀ। ਇੱਕ ਦੋ ਤਿੰਨ, ਹੁਣ ਜ਼ੋਰ ਕਿੱਥੋਂ ਆ ਗਿਆ? ਜਾਂਦੀ,
ਕਾਕੇ ਦੀ ਸਾਈਕਲ ਹੀ ਪਿੱਛੇ ਜਾਂਦੀ, ਫੜ ਲਓ।
ਆ ਜਾ ਆ ਜਾ।
ਤੇ ਜਾ ਮੈਂ।
ਹਾਂ, ਦਿਖਾ ਦੇ, ਉਹ ਬਣ ਰਿਹਾ ਗੇਟ।
ਕਿੰਨਾ ਸੋਹਣਾ ਬਣਾਤਾ ਹੈ।
ਬਸ ਫੈਂਸ ਲੱਗ ਗਈ ਹੁਣ, ਆਲਮੋਸਟ ਡਨ ਆ ਇਹਨਾਂ ਦਾ।
ਕੀ ਉਹ ਨਾ ਹੋਏ।
ਹਾਂਜੀ,
ਸ਼ਾਬਾਸ਼ ਪੁੱਤ, ਥੱਕ ਗਿਆ? ਆ ਜਾ ਆ ਜਾ, ਲਿਆ ਸ਼ੇਰ ਪੁੱਤ।
ਇੱਧਰ ਦੇਖਿਓ।
ਵਧੀਆ ਧੁੱਪ ਲੱਗੀ ਹੋਈ ਹੈ।
ਹਾਂਜੀ
ਧੁੱਪੇ ਰੰਗ ਤਾਂ ਪੱਕਾ ਹੁੰਦਾ, ਪਰ ਹੋਈ ਜਾਵੇ ਕਿੰਨਾ ਕੁ ਹੋ ਜਾਊਗਾ।
ਹਾਂਜੀ।
ਉੱਤੇ ਕੀ ਕਹਿੰਦੇ ਆ?
Hockey, football.
ਆਪਾਂ ਵੀ ਲੈ ਕੇ ਆਉਗੇ ਇੱਥੇ ਤੇ ਆਪਾਂ ਖੁੱਲਾ ਖੁੱਲਾ
ਨਹੀਂ, ਉਹ ਦੂਜਾ ਬੰਦ ਆ।
ਹੈ, ਉਹ ਥੋੜਾ ਜਿਹਾ ਖੁੱਲਾ
Good job. ਉਹਦੇ ਪਾਣੀ ਉੱਥੇ ਛਿੜਕ ਦੇ, ਉਹ ਪਰਲੇ ਪਾਸੇ ਪਾਣੀ ਛਿੜਕ ਦੇ।
ਹੈ।
ਬਣਾ ਦੇ ਪਾਣੀ ਜਾ। ਚੱਲ ਉੱਪਰ ਹੀ ਚੱਲ ਮੇਰਾ ਪਹਿਲਾਂ ਰਹਿਣ ਦੇ, ਚੱਲ ਚੱਲ ਆ ਜਾ।
ਕਿਆ ਨਹੀਂ, ਉੱਤੇ ਕੀ ਆ ਡੈਡੀ?
ਤੂੰ ਵਿੱਚ ਹੀ ਭਰੀ ਆ ਪੁੱਤ। ਉਹ ਸੀਪਾ ਫੜ ਦਿੰਦੇ।
ਕਿੱਥੇ ਉਹ ਸੀ
ਕੀ ਕਹਿੰਦੇ ਆ?
ਬਾਹਰ।
Good job.
ਪਾਪਾ ਟੱਪਣਾ ਹੋਈ ਜਾਂਦੀ ਆ ਏਦਾਂ।
ਧੁੱਪ ਵਧੀਆ ਅੱਖਾਂ ਨੂੰ ਪੁੱਤ।
ਉੱਦਾਂ ਕਿਉਂ ਹੋਈ ਜਾਂਦੀ?
ਕੁਛ ਨੀ ਖੁੱਲਦੀਆਂ ਕਿਉਂ ਆਪਾਂ ਅੰਦਰ ਰਹਿੰਦੇ ਆ ਸਾਰਾ ਦਿਨ।
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਦ ਜਲ ਕੋ ਮੀਨ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ। ਸਰਨਾ ਪੋਇਓ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਬਿਰਧ ਪਇਓ ਸੂਝੈ ਨਹੀਂ, ਕਾਲ ਪਹੁੰਚੋ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ।
ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਖੈਰ ਦੀਜੈ, ਖੈਰ ਦੀਜੈ ਬੰਦਗੀ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆਂ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਦਿਲੋਂ ਮੁਹੱਬਤ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸਭੇ ਥੋਕ ਪ੍ਰਾਪਤੇ ਜੇ ਆਵੇ।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਕੋਈ ਨਾਵੇ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ।
ਭਾਣੇ ਉਜੜ ਭਾਣੇ ਰਾਹਾ, ਭਾਣੇ ਉਜੜ ਭਾਣੇ ਰਾਹਾ, ਭਾਣੇ ਹਰ ਗੁਣ ਗੁਰਮੁਖ ਗਾਵਾ। ਭਾਣੇ ਭਰਮ ਪਵੈ ਬਹੁ ਜੂਨੀ, ਭਾਣੇ ਭਰਮ ਪਵੈ ਬਹੁ ਜੂਨੀ, ਸਭ ਕਿਛ।